ਵਾਹਿਗੁਰੂ ਜੀ ਕੀ ਫਤਿਹ। ਇਹ ਟਰੱਕ ਪਹਿਲੀ ਵਾਰੀ ਨਹੀਂ ਭੇਜੇ ਜਾ ਰਹੇ। ਜ਼ਿਆਦਾ ਪੰਜਾਬ ਦੇ ਵਿੱਚ ਹੜ੍ਹਾਂ ਦਾ ਪ੍ਰਕੋਪ ਚੱਲਿਆ, ਤਦ ਦਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਇੱਕ ਕਾਰਜ ਦੇ ਵਿੱਚ ਆਪਣਾ ਹੜ੍ਹ ਪੀੜਤਾਂ ਦੇ ਨਾਲ ਦੂਰ ਦੁਰਾਡੇ ਜਾ ਕੇ ਸਾਰੀ ਸਾਂਝ ਪਾਉਂਦੀ ਰਹੀ। ਸੋ ਵੱਖ-ਵੱਖ ਜਥੇਬੰਦੀਆਂ ਵੀ, ਸ਼੍ਰੋਮਣੀ ਅਕਾਲੀ ਦਲ ਵੀ, ਹੋਰ ਜਥੇਬੰਦੀਆਂ ਵੀ ਇਸ ਕਾਰਜ ਦੇ ਰਾਹਤ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾ ਰਹੀਆਂ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣਾ ਮੁੱਢਲਾ ਫਰਜ਼, ਜਿਹੜਾ ਕਦੇ ਵੀ ਕੁਦਰਤੀ ਆਫਤ ਆਉਂਦੀ ਆ, ਇਹ ਤਾਂ ਕੁਦਰਤੀ ਨਹੀਂ ਕਹਿ ਲਓ ਵੀ ਬੰਨਾਂ ਦੇ ਵਿੱਚ ਪਾਣੀ ਟਾਈਮ ਸਿਰ ਨਹੀਂ ਛੱਡਿਆ ਗਿਆ ਤੇ ਪੰਜਾਬ ਦੇ ਲੋਕ ਉਹਦਾ ਨਿਸ਼ਾਨਾ ਬਣ ਗਏ। ਉਹਦੇ ਲਈ ਅਸੀਂ ਇੱਕ ਲਗਭਗ ਵੀਹ ਕਰੋੜ ਰੁਪਈਆ ਰਾਖਵਾਂ ਵੀ ਰੱਖਿਆ ਹੜ੍ਹ ਪੀੜਤਾਂ ਲਈ। ਤੇ ਆ ਜਿਹੜੀ ਸਮੱਗਰੀ ਆ, ਉਹ ਕੁਝ ਲੋਕ ਵੀ ਭੇਟ ਕਰ ਜਾਂਦੇ, ਕੁਝ ਅਸੀਂ ਆਪ ਵੀ ਖਰੀਦ ਫਰੋਖਤ ਕਰਦੇ ਹਾਂ, ਕਿਉਂਕਿ ਬਹੁਤ ਥਾਵਾਂ ਤੋਂ ਆਈ ਸੀ ਗੱਲ ਕਿ ਸਾਨੂੰ ਗੱਦੇ, ਮੰਜੇ ਤੇ ਕੰਬਲ ਆਦਿ ਜਿਹੜੇ, ਕਿਉਂਕਿ ਹੁਣ ਠੰਡ ਉਤਰ ਆਈ ਆ, ਇਹ ਸਾਨੂੰ ਮੁਹੱਈਆ ਕਰਾਏ ਜਾਣ। ਆਹ ਤਿੰਨ ਟਰੱਕ ਅੱਜ ਅਸੀਂ ਰਾਹਤ ਸਮੱਗਰੀ, ਮੰਜੇ, ਤਰਪਾਲਾਂ, ਫਿਰ ਉਹਨਾਂ ਦੇ ਗੱਦੇ, ਨਾਲ ਉਹਨਾਂ ਦੇ ਕੰਬਲ ਸਾਰੇ ਭੇਜ ਰਹੇ ਹਾਂ, ਜਿਨ੍ਹਾਂ ਦੇ ਵਿੱਚ ਮੁੱਖ ਤੌਰ ਤੇ ਕਿੱਟਾਂ ਅਸੀਂ ਬਣਾਈਆਂ। ਰਾਸ਼ਨ ਕਿੱਟ ਦੇ ਵਿੱਚ ਖੰਡ, ਚਾਵਲ, ਹਾਂਜੀ, ਦਾਲਾਂ, ਪੇਸਟ ਆਦਿ ਸਾਰਾ ਹੀ, ਗੱਦੇ, ਮੰਜੇ, ਕੰਬਲ, ਚਾਦਰਾਂ, ਮੱਛਰਦਾਨੀਆਂ, ਦਵਾਈਆਂ, ਤਰਪਾਲਾਂ, ਬਾਲਟੀਆਂ, ਮੱਗ, ਦਰੀਆਂ, ਬਿਸਤਰੇ, ਸਾਬਣ ਤੇ ਹੋਰ ਬੱਚਿਆਂ ਦੇ ਖਾਣ ਲਈ ਛੋਟੇ ਛੋਟੇ ਜਿਹੜੇ ਚਿਪਸ ਟਾਈਪ ਹੁੰਦੇ ਆ, ਇਹ ਤਿੰਨਾਂ ਥਾਵਾਂ ਤੇ ਅੱਜ ਭੇਜ ਰਹੇ ਹਾਂ: ਗੁਰੂ ਕਾ ਬਾਗ, ਡੇਰਾ ਬਾਬਾ ਨਾਨਕ ਤੇ ਧੰਨ ਬਾਬਾ ਬੁੱਢਾ ਜੀ ਦਾ ਸਥਾਨ ਰਮਦਾਸ। ਇਹ ਤਿੰਨ ਟਰੱਕ ਅਸੀਂ ਆਉਂਦੇ ਦਿਨਾਂ 'ਚ ਫੇਰ ਭੇਜਾਂਗੇ। ਮੋਸਟ ਲਾਈਕਲੀ ਪੰਦਰਾਂ ਤਰੀਕ ਨੂੰ ਮੈਂ ਫੇਰ ਆਉਣਾ ਦੁਬਾਰਾ। ਉਸ ਦਿਨ ਇਹ ਮੈਨੇਜਰ ਸਾਹਿਬ ਨੂੰ ਹਦਾਇਤ ਕੀਤੀ ਆ, ਰੂਬੀ ਸਾਡਾ ਮੈਨੇਜਰ ਰਜਿੰਦਰ ਸਿੰਘ ਨਾਲ ਖੜਾ, ਵੀ ਇਹ ਉਦਣ ਨੂੰ ਪੰਦਰਾਂ ਤਰੀਕ ਨੂੰ ਜਿਹੜੀ ਬਾਕੀ ਰਾਹਤ ਆ ਉਹ ਵੀ ਆਪਾਂ ਭੇਜ ਦਈਏ। ਤੇ ਹੁਣ ਅਸੀਂ ਆਪਣੇ ਤੌਰ ਤੇ ਬੀਆਂ ਦਾ ਵੀ ਜਿਹੜੀ ਆ ਉਹ ਪ੍ਰਤਾਪ ਸਿੰਘ ਦੀ ਡਿਊਟੀ ਸਕੱਤਰ ਦੀ ਲਾਈ ਸੀ, ਇਹਨਾਂ ਨੇ ਯੂਨੀਵਰਸਿਟੀ ਦੇ ਨਾਲ ਸੰਪਰਕ ਵੀ ਕੀਤਾ, ਵੱਖ-ਵੱਖ ਏਜੰਸੀਆਂ ਨਾਲ ਵੀ ਸੰਪਰਕ ਕੀਤਾ, ਪਰ ਅਸੀਂ ਯਤਨ ਕੀਤਾ ਵੀ ਬੀਜ ਜਿਹੜਾ ਸੋਧਿਆ ਆ ਦੇਣਾ, ਉਹ ਜਿਹੜਾ ਕੋਈ ਯੂਨੀਵਰਸਿਟੀ ਅਪਰੂਵਡ ਆ ਉਹ ਦੇਣਾ। ਉਹਦੇ ਲਈ ਅਸੀਂ ਉਹਨਾਂ ਨਾਲ ਸੰਬੰਧ ਵੀ ਪੈਦਾ ਕੀਤੇ ਆ। ਤੇ ਮੈਂ ਵੱਖ-ਵੱਖ ਮੀਡੀਆ ਰਾਹੀਂ ਹੁਣ ਵੀ ਕਹਿ ਕੇ ਆ, ਤੁਹਾਡੇ ਮੀਡੀਆ ਰਾਹੀਂ ਵੀ ਕਹਿਣਾ ਕਿ ਜਿਨ੍ਹਾਂ ਦੀ ਦਸ ਏਕੜ ਤੋਂ ਘੱਟ ਪੈਲੀ ਆ, ਉਹ ਚਾਰੇ ਪੰਜੇ ਸਥਾਨਾਂ ਦੇ ਉੱਤੇ ਆਪਣੇ ਨਾਮ ਦਰਜ ਕਰਵਾਉਣ। ਉਹਨਾਂ ਨੂੰ ਡੀਜ਼ਲ ਵੀ ਤੇ ਉਹਨਾਂ ਨੂੰ ਬੀਜ ਵੀ ਜਿਹੜਾ ਆ ਕਣਕ ਦਾ ਉਹ ਮੁਹੱਈਆ ਕਰਵਾਇਆ ਜਾਊਗਾ। ਕੱਲ੍ਹ ਪਿਛਲੇ ਦਿਨੀ ਸਾਡੇ ਥੋੜ੍ਹਾ ਜਿਹਾ ਆਇਆ ਸੀ ਨਜ਼ਰ 'ਚ ਕਿ ਵੱਖ-ਵੱਖ ਤੌਰ ਤੇ ਬੀਆਂ ਦੀਆਂ ਕੁਆਲਿਟੀਆਂ ਆ, ਤੇ ਅਸੀਂ ਯਤਨ ਕਰਾਂਗੇ ਕਿ ਜਿੰਨੀ ਵੀ ਕਿਸੇ ਦੀ ਮੰਗ ਆ ਉਹਦੀ ਪੂਰਤੀ ਕੀਤੀ ਜਾਵੇ। ਸੋ ਮੈਂ ਉਹਨਾਂ ਦਾ ਵੀ ਰਸਤਾਂ ਬਸਤਾਂ ਜਿਹੜੇ ਭੇਟ ਕਰਦੇ ਤੇ ਮਾਇਕ ਤੌਰ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਹਨਾਂ ਫੰਡਾਂ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਆ, ਉਹਨਾਂ ਦਾ ਵੀ ਧੰਨਵਾਦ ਕਰਦਾ। ਸਾਡੇ ਮੰਨਣ ਸਾਹਿਬ ਆ, ਪਹਿਲਾਂ ਫੌਗ ਮਸ਼ੀਨਾਂ ਵੀ ਦਿੱਤੀਆਂ, ਹੁਣ ਕੰਬਲਾਂ ਦੀ ਵੀ ਤਿਆਰੀ ਆ, ਕਿਉਂਕਿ ਜਿਉਂ-ਜਿਉਂ ਹੁਣ ਠੰਡ ਉਤਰਨੀ ਆ ਤੇ ਲੋੜਾਂ ਵੱਧਦੀਆਂ ਜਾਣੀਆਂ।
ਤੇ ਗੁਰੂ ਸਾਹਿਬ ਦਾ ਆਦੇਸ਼ ਵੀ ਇਹੋ ਹੀ ਆ। ਮੈਂ ਇਹਨਾਂ ਨੂੰ ਗਰੀਬ ਤਾਂ ਨਹੀਂ ਕਹਿ ਸਕਦਾ, ਕਈ ਵਾਰੀ ਆਰਥਿਕ ਤੌਰ ਤੇ, ਕਿਉਂਕਿ ਜ਼ਿਮੀਂਦਾਰ ਤੇ ਜਿਹੜੇ ਡਿਪੈਂਡ ਆ, ਉਹਨਾਂ ਵਿਚਾਰਿਆਂ ਨੂੰ ਕਰਜ਼ਾ ਸਿਰ ਚੜ੍ਹਿਆ ਆ, ਫਸਲ ਤੇ ਆਸ ਹੁੰਦੀ, ਫਸਲ ਮਾਰੀ ਗਈ, ਗਾਂਹ ਵਾਲੀ ਫਸਲ ਜਿਹੜੀ ਆ ਹੁਣ ਉਹ ਬੀਜੀ ਜਾਣੀ ਆ। ਤੇ ਅਸੀਂ ਚਾਹੁੰਦੇ ਵੀ ਉਹਨਾਂ ਦੇ ਸਾਥੀ ਬਣ ਕੇ ਇਸ ਸਮੇਂ ਦੇ ਵਿੱਚ ਉਹਨਾਂ ਦੇ ਹਾਮੀ ਬਣ ਕੇ ਗੁਜ਼ਰੀਏ। ਸੋ ਸਾਰਿਆਂ ਦਾ, ਤੁਹਾਡਾ ਵੀ ਮੀਡੀਆ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਵੀ ਬੜਾ ਉੱਦਮ ਉਪਰਾਲਾ ਕਰਦੇ ਆ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਪ੍ਰਧਾਨ ਜੀ, ਹੜ੍ਹ ਪੀੜਤਾਂ ਦੇ ਲਈ ਸਰਕਾਰਾਂ ਨੂੰ ਜਿੱਥੇ ਵੱਧ ਤੋਂ ਵੱਧ ਯੋਗਦਾਨ, ਉੱਥੇ ਐਸਜੀਪੀਸੀ ਨੇ ਉਸ ਤੋਂ ਵੱਧ ਯੋਗਦਾਨ ਕੀਤਾ।
ਦੇਖੋ, ਇਹ ਐਕਚੁਅਲੀ ਦਾ ਕਾਰ ਸਾਰੇ ਸਰਕਾਰਾਂ ਦੇ ਹੁੰਦੇ ਆ, ਕਿਉਂਕਿ ਸਰਕਾਰ ਆਪਾਂ ਕਿਸ ਕੰਮ ਲਈ ਚੁਣਦੇ ਨਾ ਕੰਮ ਲਈ ਚੁਣਦੇ ਆ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਉਂਕਿ ਸਿੱਖਾਂ ਦੀ ਬਾਹ ਤੇ ਸੰਸਥਾ ਆ, ਜਿਹੜੀ ਸੰਸਥਾ ਚਾਹੇ ਪੰਜਾਬ ਦੇ ਵਿੱਚ ਤੇ ਚਾਹੇ ਪੰਜਾਬੋਂ ਬਾਹਰ ਹਮੇਸ਼ਾ ਹੀ ਦੁੱਖ ਦੇ ਵਿੱਚ ਜਾ ਕੇ ਦੂਰ ਦੁਰਾਡੇ, ਚਾਹੇ ਜੰਮੂ ਕਸ਼ਮੀਰ ਆ, ਚਾਹੇ ਤਾਮਿਲਨਾਡੂ ਆ, ਚਾਹੇ ਗੁਜਰਾਤ ਆ, ਉੱਥੇ ਜਾ ਕੇ ਖੜਦੀ ਆ। ਇਹ ਕਿਉਂਕਿ ਸਤਿਗੁਰੂ ਜੀ ਨੇ ਸਾਨੂੰ ਇਹ ਸਿਖਾ ਲਿਆ ਸੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਤੇ ਸਰਬੱਤ ਦਾ ਭਲਾ ਅਸੀਂ ਹਮੇਸ਼ਾ ਲੋਚਦੇ ਆ ਤੇ ਉਹਨਾਂ ਦੇ ਨਾਲ ਜਾ ਕੇ ਖੜੇ ਵੀ ਹੋਏ।